ਅਸੀਂ ਨਾਲ ਆਂ ਤੁਹਾਡੇ, ਕੋਈ ਗੱਲ ਨਹੀਂ। ਰੱਬ ਨੇ ਜੋ ਲਿਖਿਆ ਉਹ ਥੋੜ੍ਹੀ ਅਸੀਂ ਚੇਂਜ ਕਰ ਸਕਦੇ ਆਂ, ਬਦਲ ਥੋੜ੍ਹੀ ਸਕਦੇ ਆਂ। ਰੋਵੋ ਨਾ ਤੁਸੀਂ, ਅਸੀਂ ਨਾਲ ਆਂ, ਅਸੀਂ ਵੀ ਪੁੱਤਰ ਆਂ ਤੁਹਾਡੇ, ਇਹ ਵੀ ਪੁੱਤਰ ਆ। ਤੰਗ ਨਾ ਹੋਣ ਕਿਸੇ ਗੱਲੋਂ। ਹੈਂ? ਤੁਸੀਂ ਇਹਨਾਂ ਦੀ ਸਾਰੀ ਸੇਵਾ ਕਰਨੀ ਹੈ, ਹੈਂ? ਤੁਸੀਂ ਨਾਲ। ਕੋਈ ਨਹੀਂ ਮਾਤਾ ਜੀ, ਮੈਂ ਆਪਣੀ ਟੀਮ ਨਾਲ ਗੱਲ ਕਰਦਾ, ਹਰ ਮਹੀਨੇ 2500 ਰੁਪਇਆ ਤੁਹਾਡਾ ਸ਼ੁਰੂ ਕਰਦੇ ਆਂ। ਬਾਪੂ ਜੀ ਦਾ ਤੇ ਚੱਲ ਰਿਹਾ ਸੀ ਕਿੰਨੇ ਸਾਲਾਂ ਤੋਂ, ਪਰ ਤੁਸੀਂ ਆ ਜਾਓਗੇ ਨਾ? ਪਰ ਮੈਨੂੰ ਪਹਿਲੇ ਗੱਲ ਕਰਨ ਦਿਓ ਟੀਮ ਨਾਲ, ਕਈ ਵਾਰੀ ਸਾਡੇ ਕੋਲ ਵੀ ਹੁੰਦਾ ਕਿ ਨਹੀਂ ਹੁੰਦਾ।
ਇਹਦੇ ਕੋਲ ਨਹੀਂ ਆਇਆ ਜਾਂਦਾ,
ਇਹ ਮਾਤਾ ਜੀ ਦਾ ਬਹੁਤ ਬੁਰਾ ਹਾਲ ਆ ਜੀ। ਸੇਵਾ ਸਿੰਘ ਹੋਰੀਂ, ਅਸੀਂ ਉਹਨਾਂ ਦੀ ਹਰ ਮਹੀਨੇ 2500 ਰੁਪਏ ਪੈਨਸ਼ਨ ਲਾਈ ਹੋਈ ਸੀ। ਪਰਸੋਂ ਚੌਥ ਬਾਥਰੂਮ ਚੋਂ ਡਿੱਗ ਪਏ, ਉਹਨਾਂ ਦੀ ਡੈਥ ਹੋ ਗਈ ਹੈ ਤੇ ਲੱਕ 'ਚ ਸੱਟ ਵੱਜੀ ਇੱਕਦਮ। ਔਰ ਹੁਣ ਅਸੀਂ ਉਹਨਾਂ ਦੇ ਧਰਮ ਪਤਨੀ ਨੇ, ਬਹੁਤ ਰੋ ਰਹੇ ਨੇ, ਬਹੁਤ ਬੁਰਾ ਹਾਲ ਹੈ, ਇਹਨਾਂ ਨੂੰ ਦਿਖਦਾ ਵੀ ਨਹੀਂ ਹੈਗਾ। ਤੇ ਸਾਰੀ ਟੀਮ ਨੂੰ ਕਹਾਂਗਾ ਕਿ ਇਹ ਸੇਵਾ ਅਸੀਂ ਜਾਰੀ ਰੱਖੀਏ, ਇਹਨਾਂ ਦੀ ਸੇਵਾ ਬੰਦ ਨਾ ਹੋਵੇ ਤੇ ਸਾਰੇ ਜਣੇ ਸਾਥ ਦਿਓ ਕਿ ਅਸੀਂ ਤੇ ਉਹਨਾਂ ਦੀ ਕਰ ਹੀ ਰਹੇ ਸੀ, ਜੇ ਉਹ ਨਹੀਂ ਹੈਗੇ ਤੇ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੀ ਵਾਈਫ ਦੀ ਸੇਵਾ ਚੱਲਦੀ ਰਵੇ ਤੇ ਮਾਤਾ ਜੀ ਦਾ ਡੰਗ ਟੱਪਦਾ ਰਵੇ, ਐਟਲੀਸਟ ਘਰ ਦੀ ਰੋਟੀ ਚੱਲਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਕਰੇ। ਮਾਤਾ ਜੀ ਦਾ ਪੂਰਾ ਖਿਆਲ ਰੱਖਿਓ। ਹਾਂ, ਇਹ ਇਹਨਾਂ ਦਾ ਆਸ਼ੀਰਵਾਦ ਆ।
ਰਾਤ ਤੇ ਉੱਠੇ ਪਿਸ਼ਾਬ ਕਰਨ, ਪਤਾ ਨਹੀਂ ਲੱਗਣਾ। ਉਹਨਾਂ ਦੇ ਕਮਜ਼ੋਰ ਬਹੁਤ ਹੋ ਗਏ ਨੇ।
ਧਿਆਨ ਨਾਲ ਬੂਆ ਉਤਰਿਓ। ਵਾਹਿਗੁਰੂ ਮਿਹਰ ਕਰੇ, ਸਾਥ ਦਿਆ ਕਰੋ ਇੱਕ ਦੂਜੇ ਦਾ ਯਾਰ। ਬਹੁਤ ਦੁੱਖ ਲੱਗਾ ਅੱਜ, ਸੇਵਾ ਸਿੰਘ ਹੋਰੀਂ ਚਲੇ ਗਏ ਦੁਨੀਆ ਤੋਂ। 3 ਸਾਲਾਂ ਤੋਂ ਉਹਨਾਂ ਦੀ ਪੈਨਸ਼ਨ ਚੱਲ ਰਹੀ ਸੀ, ਪਰ ਹੁਣ ਉਹਨਾਂ ਦੇ ਮਾਤਾ ਜੀ ਅੱਜ ਆ ਰਹੇ ਆ, ਇਹਨਾਂ ਦੀ ਪੈਨਸ਼ਨ।